ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦੇ 11 ਕੁ ਵਜੇ ਦਾ ਟਾਈਮ ਹੈਗਾ ਏ। ਮੈਂ ਲੱਗੀ ਸੀਗੀ ਜੀ ਆਪਣੀ ਸਬਜ਼ੀ ਬਣਾਉਣ। ਡਾਕਟਰ ਸਾਹਿਬ ਭਿੰਡੀਆਂ, ਪਿਆਜ਼ ਵਗੈਰਾ ਕੱਟ ਕੇ ਗਏ ਸੀ, ਕਿਉਂਕਿ ਨਾ ਮੇਰੇ ਅੰਗੂਠੇ ਦੇ ਉੱਪਰ, ਸੱਜੇ ਹੱਥ ਦੇ ਅੰਗੂਠੇ ਦੇ ਉੱਪਰ ਸੱਟ ਵੱਜੀ ਹੋਈ ਹੈ, ਜਿਸ ਕਰਕੇ ਮੇਰੇ ਤੋਂ ਇੱਧਰ ਹੀ ਸੱਜੇ ਹੱਥ ਦੇ ਨਾਲ ਕੋਈ ਕੰਮ ਨਹੀਂ ਹੋ ਰਿਹਾ। ਤੇ ਡਾਕਟਰ ਸਾਹਿਬ ਕਹਿੰਦੇ, ਚੱਲ ਮੈਂ ਭਿੰਡੀਆਂ ਕੱਟ ਕੇ ਜਾਂਦਾ। ਫਿਰ ਉਹਨਾਂ ਨੇ ਭਿੰਡੀਆਂ ਕੱਟ ਦਿੱਤੀਆਂ ਸੀ। ਉੱਥੇ ਕਲੀਨਿਕ 'ਤੇ ਨਾ ਡਾਕਟਰ ਸਾਹਿਬ ਦੇ ਗੇਟ ਬੰਦ ਕਰਨ ਲੱਗੀ ਸੀ, ਲੋਹੇ ਦਾ ਗੇਟ ਸੀਗਾ, ਆਰਾਮ ਨਾਲ ਹੀ ਬੰਦ ਕਰ ਰਹੀ ਸੀ, ਪਰ ਪਤਾ ਨਹੀਂ ਕਿੱਦਾਂ ਮੇਰਾ ਅੰਗੂਠਾ ਵਿੱਚ ਆ ਗਿਆ ਤੇ ਅੱਧਾ ਨਹੁੰ ਬਿਲਕੁਲ ਹੀ ਇੱਦਾਂ ਲਹਿ ਗਿਆ, ਜਿਵੇਂ ਤੇ ਜਿਸ ਤਰ੍ਹਾਂ ਬਲੇਡ ਨਾਲ ਕੱਟਿਆ ਹੁੰਦਾ, ਇੱਦਾਂ ਨਹੁੰ ਲਹਿ ਗਿਆ ਤੇ ਬਹੁਤ ਹੀ ਜ਼ਿਆਦਾ ਖੂਨ ਵੀ ਆਇਆ ਸੀ, ਬਲੱਡ ਨਿਕਲਿਆ ਸੀ। ਤੇ ਹੁਣ ਰੋਜ਼ਾਨਾ ਪੱਟੀ ਕਰਦੀ ਹਾਂ। ਮਾੜੀ ਜਿਹੀ ਵੀ ਜੇ ਉੱਪਰ ਇੱਦਾਂ ਸੱਟ ਜਿਹੀ ਵੱਜਦੀ ਆ ਤਾਂ ਬਹੁਤ ਤਕਲੀਫ ਹੁੰਦੀ ਹੈ। ਤੇ ਉਸ ਦਿਨ ਦੇ ਚਲੋ ਹੁਣ ਥੋੜ੍ਹਾ ਬਹੁਤਾ ਡਾਕਟਰ ਸਾਹਿਬ ਨਾਲ ਮੇਰੇ ਹੈਲਪ ਕਰਵਾ ਦਿੰਦੇ ਨੇ, ਬਾਕੀ ਚਲੋ ਕੰਮ ਵਾਲੀ ਹੈਗੀ ਹੈ, ਉਹ ਕਰਵਾ ਦਿੰਦੀ ਹੈ। ਅੱਜ ਭਿੰਡੀਆਂ ਕੱਟ ਕੇ ਗਏ ਆ। ਮੈਂ ਕਿਹਾ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਰਹਿਣ ਦਿਓ ਤੁਸੀਂ, ਵੀ ਮੈਂ ਨਾ ਆਰਤੀ ਤੋਂ ਕਰਵਾ ਲਾਂਗੀ। ਕਹਿੰਦੇ ਨਹੀਂ, ਚੱਲ ਕੋਈ ਨਹੀਂ, ਮੈਂ ਕੱਟ ਦਿੰਦਾ। ਤੇ ਸਵੇਰੇ ਫਿਰ ਭਿੰਡੀਆਂ ਕੱਟ ਕੇ ਗਏ, ਪਿਆਜ਼ ਕੱਟ ਕੇ ਗਏ ਤੇ ਹੁਣ ਮੈਂ ਲਾਉਣ ਲੱਗੀ ਹਾਂ ਤੜਕਾ। ਅੱਜ ਮੌਸਮ ਵੀ ਬਹੁਤ ਵਧੀਆ ਹੈ, ਬੜਾ ਹੀ ਠੰਡਾ ਠੰਡਾ ਮੌਸਮ ਹੈਗਾ। ਮੀਂਹ ਥੋੜ੍ਹੇ ਥੋੜ੍ਹੀਆਂ ਜਿਹੀਆਂ ਕਣੀਆਂ ਪਈ ਜਾ ਰਹੀਆਂ ਨੇ। 2-3 ਦਿਨ ਹੋ ਗਏ, ਹੁਣ ਤਾਂ ਬਾਰਿਸ਼ ਹੋ ਰਹੀ ਹੈ। ਏਸੀ ਲਾਉਣ ਦੀ ਵੀ ਜ਼ਰੂਰਤ ਨਹੀਂ ਪੈ ਰਹੀ ਹੈਗੀ ਹੁਣ ਇਸ ਟਾਈਮ ਤਾਂ। ਚਲੋ ਜੀ, ਆਪਾਂ ਹੁਣ ਲਾਉਂਦੇ ਹਾਂ ਭਿੰਡੀਆਂ ਨੂੰ ਤੜਕਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਹੈਗਾ ਹੈ ਜੀ ਮੰਗਲਵਾਰ, 1 ਜੁਲਾਈ, ਤੇ ਅੱਜ ਫੇਰ ਸਵੇਰ ਦਾ ਹੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ। ਦੇਖੋ। ਮੇਰੇ ਪਲਾਂਟਸ ਵੀ ਦੇਖੋ, ਹਰੇ ਭਰੇ ਹੋਏ ਹੋਏ ਆ। ਮੈਂ ਆ ਗਈ ਹਾਂ ਜੀ ਦੂਸਰੀ ਬਾਲਕਨੀ ਵਿੱਚ। ਮੀਂਹ ਬੜਾ ਪੈ ਰਿਹਾ ਹੈ, ਦੇਖੋ।
ਡਾਕਟਰ ਸਾਹਿਬ ਵੀ ਚਲੇ ਗਏ ਆ ਕਲੀਨਿਕ ਤੇ, ਅੱਜ ਗੱਡੀ ਲੈ ਕੇ ਗਏ, ਨਹੀਂ ਤਾਂ ਐਕਟਿਵਾ ਤੇ ਹੀ ਚਲੇ ਜਾਂਦੇ ਹੁੰਦੇ ਆ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਨਮਸਤੇ ਜੀ। ਹਾਂਜੀ, ਮਾਰਨਿੰਗ ਟਾਈਮ ਹੈਗਾ ਤੇ ਮੈਂ ਹੁਣ ਲੱਗੀ ਸੀ ਆਪਣੇ ਲਈ ਚਾਹ ਬਣਾਉਣ ਤੇ ਨਾਲ ਹੀ ਮੈਂ ਆਪਣੇ ਲਈ ਪਰਾਂਠਾ ਬਣਾ ਰਹੀ ਹਾਂ, ਉਹ ਵੀ ਲਿਕੁਇਡ ਪਰਾਂਠਾ ਬਣਾ ਰਹੀ ਹਾਂ ਕਿਉਂਕਿ ਮੇਰਾ ਅੰਗੂਠਾ ਜਿਹੜਾ ਹੈਗਾ ਉਹ ਹਾਲੇ ਤੱਕ ਠੀਕ ਨਹੀਂ ਨਾ ਹੋਇਆ ਹੈਗਾ ਤੇ ਮੇਰੇ ਤੋਂ ਰੋਟੀ ਨਹੀਂ, ਫਿਰ ਪੇੜਾ ਵਗੈਰਾ ਨਹੀਂ ਹੁੰਦਾ ਹੈਗਾ। ਤੇ ਅੱਜ ਮੈਂ ਨਵੇਂ ਤਰੀਕੇ ਦਾ ਪਰਾਂਠਾ ਬਣਾ ਰਹੀ ਹਾਂ ਲਿਕੁਇਡ ਆਟੇ ਤੋਂ, ਵਿੱਚ ਪਿਆਜ਼ ਵਗੈਰਾ ਪਾ ਕੇ। ਆਹ ਦੇਖੋ, ਆਪਾਂ ਆਟੇ ਦਾ ਘੋਲ ਤਿਆਰ ਕਰ ਲਿਆ, ਵਿੱਚ ਨਮਕ, ਥੋੜ੍ਹੀ ਜਿਹੀ ਮਿਰਚ ਤੇ ਪਿਆਜ਼ ਪਾਇਆ ਏ। ਚਲੋ ਜੀ, ਦੇਖੋ ਆਪਣਾ ਪਰਾਂਠਾ ਬਣ ਰਿਹਾ ਏ, ਚੀਲੇ ਦੀ ਤਰ੍ਹਾਂ ਹੀ ਬਣ ਰਿਹਾ ਹੈ ਵੈਸੇ ਤਾਂ ਇਹ। ਤੇ ਹੁਣ ਕਣਕ ਦਾ ਆਟਾ ਹੋਣ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਜ਼ਿਆਦਾ ਸੇਕ ਲਵਾਉਣਾ ਪੈਣਾ ਹੈ, ਕਿਉਂਕਿ ਨਹੀਂ ਤਾਂ ਫਿਰ ਇਹਨੇ ਅੰਦਰੋਂ ਨਾ ਕੱਚਾ ਜਿਹਾ ਰਹਿ ਜਾਣਾ ਹੈ। ਇਸ ਕਰਕੇ ਆਪਾਂ ਸਿਮ ਦੇ ਉੱਪਰ ਹੀ ਰੱਖ ਕੇ ਪਕਾਵਾਂਗੇ ਪਰਾਂਠੇ ਨੂੰ। ਲਓ ਜੀ, ਆਪਣੇ ਪਰਾਂਠੇ ਬਣ ਕੇ ਹੋ ਗਏ ਜੀ ਤਿਆਰ। ਹੁਣ ਮੈਂ ਚਾਹ ਨਾਲ ਖਾਵਾਂਗੀ ਕਿਉਂਕਿ ਮੈਨੂੰ ਪਰਾਂਠੇ ਚਾਹ ਦੇ ਨਾਲ ਹੀ ਪਸੰਦ ਨੇ। ਲਓ ਜੀ, ਬ੍ਰੇਕਫਾਸਟ ਮੈਂ ਕਰ ਲਈ ਹੈ ਤੇ ਹੁਣ ਮੈਂ ਬੈਠੀ ਸੀ ਥੋੜ੍ਹਾ ਜਿਹਾ, ਮੈਂ ਕਿਹਾ ਗਰਮੀ ਜਿਹੀ ਲੱਗ ਰਹੀ ਸੀ। ਅੱਜ ਬਾਹਰ ਵੀ ਧੁੱਪ ਬਹੁਤ ਤੇਜ਼ ਹੈਗੀ ਹੈ, ਅੱਜ ਬਿਲਕੁਲ ਵੀ ਬੱਦਲ ਨਹੀਂ ਹੈਗਾ ਕਿਉਂਕਿ 3 ਦਿਨ ਹੋ ਗਏ ਸੀ ਲਗਾਤਾਰ ਬਾਰਿਸ਼ ਹੋ ਰਹੀ ਸੀ ਤੇ ਅੱਜ ਧੁੱਪ ਨਿਕਲੀ ਹੈ। ਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੇ ਅੰਗੂਠੇ ਦਾ ਹਾਲ। ਆਹ ਦੇਖੋ, ਯਾਨੀ ਕਾਫੀ ਫਰਕ ਪੈ ਗਿਆ ਹੁਣ ਤਾਂ ਬਹੁਤ। ਹੁਣ ਮੈਂ ਪੱਟੀ ਖੋਲ੍ਹੀ ਸੀ ਥੋੜ੍ਹੀ ਜਿਹੀ ਇਹਨੂੰ ਹਵਾ ਲੱਗ ਜਾਵੇ, ਫਿਰ ਉਸ ਤੋਂ ਬਾਅਦ ਕਰਾਂਗੇ ਪੱਟੀ। ਲਓ, ਲਾਈਟ ਵੀ ਭੱਜ ਗਈ ਹੈ। ਚਲੋ ਕੋਈ ਨਹੀਂ, ਦੁੱਖ ਤਕਲੀਫ ਐਦਾਂ ਹੀ ਕੱਟੇ ਜਾਂਦੇ ਨੇ। ਪਹਿਲਾਂ ਵੀ ਮੇਰੇ ਬਹੁਤ ਵਾਰ ਇੰਨੀਆਂ ਸੱਟਾਂ ਵੱਜੀਆਂ ਨੇ। ਇੱਕ ਵਾਰ ਤਾਂ ਮੇਰੀ ਬਾਂਹ ਦੇ ਉੱਪਰ ਕੱਚ ਵੱਜਿਆ ਸੀ, 13-14 ਟਾਂਕੇ ਲੱਗੇ ਸੀ। ਫਿਰ ਮੇਰੇ ਪਸਲੀਆਂ ਟੁੱਟੀਆਂ, ਫਿਰ ਉਸ ਤੋਂ ਬਾਅਦ ਮੇਰਾ ਗੁੱਟ ਟੁੱਟ ਗਿਆ ਸੀ, ਆਹ ਵਾਲਾ ਇੱਥੋਂ ਹੱਡੀ ਟੁੱਟ ਗਈ ਸੀ, ਇੱਕ ਤਾਂ ਹਾਲੇ ਵੀ ਨਿਕਲਿਆ ਪਿਆ ਏ। ਤੇ ਚਲੋ ਦੁੱਖ ਸੁੱਖ ਬੰਦੇ ਦੇ ਨਾਲ ਹੀ ਹੈ, ਸਮਝ ਲਓ ਵੀ ਕੋਈ ਕਸ਼ਟ ਕੱਟਿਆ ਜਾਂਦਾ ਏ। ਬਸ ਇਹੀ ਆ, ਆਪਾਂ ਤਾਂ ਹਿੰਮਤ ਕਦੇ ਹਾਰੀ ਨਹੀਂ ਹੈਗੀ। ਮੈਂ ਨਹੀਂ ਛੇਤੀ ਛੇਤੀ ਕਦੇ ਵੀ ਹਿੰਮਤ ਹਾਰਦੀ ਹੈਗੀ। ਦੁੱਖ ਸੁੱਖ ਤਾਂ ਬੰਦੇ ਦੇ ਨਾਲ ਹੀ ਹੁੰਦੇ ਆ। ਇਸ ਕਰਕੇ ਜਿਹੜਾ ਦੁੱਖ ਆਉਂਦਾ ਹੈ, ਪਰਮਾਤਮਾ ਦਿੰਦਾ, ਚਲੋ ਕੋਈ ਨਹੀਂ, ਝੱਲ ਲੈਂਦੇ ਹਾਂ। ਸਰੀਰ ਦੇ ਨਾਲ ਹੀ ਦੁੱਖ ਸੁੱਖ ਹੁੰਦੇ ਆ। ਹੁਣ 24 ਤਰੀਕ ਨੂੰ ਬ੍ਰਦਰ ਨੂੰ ਗਏ ਨੂੰ 2 ਮਹੀਨੇ ਹੋ ਗਏ ਨੇ। ਪਤਾ ਲੱਗਦਾ ਕੁਝ ਦਿਨਾਂ ਦਾ? ਉਹੀ ਤਾਂ ਹੈ, ਬਸ ਇਹ ਜੀਵਨ ਚੱਕਰ ਇੱਦਾਂ ਹੀ ਚੱਲਦਾ ਰਹਿੰਦਾ ਹੈ। ਦੁੱਖ ਸੁੱਖ ਸਭ ਬੰਦੇ ਨੂੰ ਝੱਲਣੇ ਪੈਂਦੇ ਹੈ। ਜ਼ਿੰਦਗੀ ਦੇ ਨਾਲ ਫੇਰ ਆਪਣੇ ਆਪ ਨੂੰ ਢਾਲਣਾ ਪੈਂਦਾ ਏ। 2 ਮਹੀਨੇ ਹੋ ਗਏ ਬ੍ਰਦਰ ਨੂੰ, ਬਸ ਯਾਦਾਂ ਹੀ ਰਹਿ ਜਾਂਦੀਆਂ ਨੇ। ਚਲੋ ਜੀ, ਓਕੇ, ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਰੱਖੇ, ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।